Kirpal Singh Badungar ਜੀ ਨੂੰ ਐਸਜੀਪੀਸੀ ਦਾ ਪ੍ਰਧਾਨ ਬਣਾਇਆ ਗਿਆ, ਇਸ ਵੇਲੇ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਬਡੂੰਗਰ ਸਾਹਿਬ, ਇਸ ਜ਼ਿੰਮੇਵਾਰੀ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਜਨਰਲ ਹਾਊਸ ਵੱਲੋਂ ਜੋ ਮੈਨੂੰ ਅੱਜ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੀ ਸੇਵਾ ਬਖਸ਼ਿਸ਼ ਕੀਤੀ ਹੈ, ਮੈਂ ਯਤਨ ਕਰਾਂਗਾ ਜੇ ਜੋ ਖਾਲਸਾ ਪੰਥ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਧਾਨ ਤੋਂ ਆਸ਼ਾਵਾਂ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਇੱਛਾਵਾਂ ਨੇ, ਮੈਂ ਉਹਨਾਂ 'ਤੇ ਪੂਰਾ ਉਤਰ ਸਕਾਂ ਔਰ ਮੈਂ ਸਾਰਾ ਜੋ ਕਾਰਜ ਹੈ ਉਹ ਗੁਰਮਤਿ ਫਿਲਾਸਫੀ, ਗੁਰ ਮਰਿਆਦਾ, ਗੁਰ ਇਤਿਹਾਸ ਔਰ ਸਿੱਖ ਇਤਿਹਾਸ ਨੂੰ ਸਾਹਮਣੇ ਰੱਖ ਕੇ ਹੀ ਕਰਾਂਗਾ। ਜੋ ਅੱਜ ਦੀਆਂ ਪੰਥਕ ਸਮੱਸਿਆਵਾਂ ਨੇ, ਉਹਨਾਂ ਬਾਰੇ ਕੁਝ ਮੈਨੂੰ ਜਾਣਕਾਰੀ ਵੀ ਹੈ, ਕੁਝ ਸਿੱਖ ਸੰਗਤ ਤੋਂ ਜਾਣਕਾਰੀ ਪ੍ਰਾਪਤ ਕਰਕੇ ਉਹਨਾਂ ਦਾ ਯੋਗ ਹੱਲ ਕਰਨ ਵਾਸਤੇ ਪੂਰਾ ਯਤਨ ਕਰਾਂਗਾ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਇਸ ਸੇਵਾ ਨੂੰ ਨਿਭਾ ਚੁੱਕੇ ਹੋ ਇੱਕ ਵਾਰ, ਪਰ ਜੇਕਰ ਉਸ ਸਮੇਂ ਦੀ ਗੱਲ ਕਰੀਏ ਤਾਂ ਹੁਣ ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਿੱਖ ਪੰਥਕ ਮਸਲਿਆਂ ਦੇ ਵਿੱਚ ਸਭ ਤੋਂ ਅਹਿਮ ਮਸਲਾ ਇਸ ਵੇਲੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉਸ ਨੂੰ ਲੈ ਕੇ ਸਮੁੱਚੀ ਕੌਮ ਦੇ ਵਿੱਚ ਵਿਰੋਧ ਹੈ। ਕੀ ਇਹ ਤੁਹਾਡੇ ਲਈ ਇੱਕ ਵੱਡੀ ਚੁਣੌਤੀ ਹੋਏਗੀ? ਇਸ ਨੂੰ ਲੋਕਾਂ ਨੂੰ ਇਸ ਬਾਰੇ ਸੰਤੁਸ਼ਟ ਕਰਨ ਲਈ ਕੀ ਤੁਹਾਡੀ ਪਹਿਲ ਹੋਏਗੀ?
ਸਾਰਾ ਗੁਰ ਇਤਿਹਾਸ ਔਰ ਸਿੱਖ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਖਾਲਸਾ ਪੰਥ ਦੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਮਾਨਵਤਾ ਦੇ ਹੱਕ ਵਿੱਚ ਜੋ ਸੰਘਰਸ਼ ਜਾਰੀ ਕੀਤਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਉਹਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਆਉਂਦੀਆਂ ਰਹੀਆਂ ਨੇ। ਸਾਰੇ ਗੁਰੂ ਸਾਹਿਬਾਨ ਨੇ, ਉਹਨਾਂ ਦੇ ਖਾਲਸਾ ਪੰਥ ਨੇ ਬਹੁਤ ਵੱਡੀਆਂ ਵੱਡੀਆਂ ਚੁਣੌਤੀਆਂ ਦਾ ਪੂਰੀ ਦ੍ਰਿੜਤਾ ਨਾਲ, ਪੂਰੀ ਸਿਦਕਦਿਲੀ ਨਾਲ ਔਰ ਗੁਰਮਤਿ ਮਰਿਆਦਾ ਔਰ ਫਲਸਫੇ ਅਨੁਸਾਰ ਉਹਨਾਂ ਦਾ ਹੱਲ ਕੀਤਾ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਸਾਨੂੰ ਉਹ ਸ਼ਕਤੀ, ਸਮਰੱਥਾ, ਬਲ ਔਰ ਬੁੱਧੀ ਬਖਸ਼ਿਸ਼ ਕਰਨਗੇ ਕਿ ਅਸੀਂ ਜੋ ਵੀ ਅੱਜ ਦੀਆਂ ਚੁਣੌਤੀਆਂ ਨੇ ਉਹਨਾਂ ਨੂੰ ਮਰਿਆਦਾ ਅਨੁਸਾਰ, ਜੁਗਤ ਅਨੁਸਾਰ ਉਹ ਹੱਲ ਕਰ ਸਕਾਂਗੇ।
ਇੱਕ ਆਖਰੀ ਸਵਾਲ, ਅੱਗੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣਾਂ ਆ ਰਹੀਆਂ ਨੇ ਪੰਜਾਬ 'ਚ। ਜੇਕਰ ਅਸੀਂ ਸਿੱਖ ਪੰਥ ਦੀ ਗੱਲ ਕਰੀਏ, ਮੌਜੂਦਾ ਸਰਕਾਰ ਦੇ ਪ੍ਰਤੀ ਵੀ ਲੋਕਾਂ ਦੇ ਵਿੱਚ ਕਾਫੀ ਰੋਸ ਹੈ ਔਰ ਕਾਰਨ ਉਹੀ ਹੈ ਕਿ ਬੇਅਦਬੀ। ਕੀ ਸਮੁੱਚੀ ਕੌਮ ਨੂੰ ਤੁਹਾਡਾ ਕੀ ਸੰਦੇਸ਼ ਅੱਜ ਦੇ ਤੁਸੀਂ ਇਸ ਅਹੁਦੇ ਸੰਭਾਲਣ ਤੋਂ ਬਾਅਦ?
ਮੈਂ ਇੱਕ ਵਾਰ ਫੇਰ ਸਮੁੱਚੇ ਖਾਲਸਾ ਪੰਥ ਨੂੰ ਪੂਰਾ ਯਕੀਨ ਦਿਵਾਉਣਾ ਚਾਹੁੰਦਾ ਕਿ ਸਤਿਗੁਰ ਪਾਤਸ਼ਾਹ ਦੀ ਬਖਸ਼ਿਸ਼ ਦੁਆਰਾ, ਸਮੁੱਚੇ ਖਾਲਸਾ ਪੰਥ ਦੀ ਅਸੀਸ ਔਰ ਉਹਨਾਂ ਦੇ ਪੂਰੇ ਸਰਗਰਮ ਸਹਿਯੋਗ ਨਾਲ ਮੈਂ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਪੂਰਾ ਯਤਨ ਕਰਾਂਗਾ।
ਇਹ ਹਨ ਕਿਰਪਾਲ ਸਿੰਘ ਜੀ ਬਡੁੰਗਰ। ਪ੍ਰਧਾਨਗੀ ਦਾ ਅਹੁਦਾ ਮਿਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ A B P ਸਾਂਝਾ ਦੇ ਨਾਲ ਗੱਲ ਕੀਤੀ ਔਰ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੁੱਖ ਜੋ ਕੋਸ਼ਿਸ਼ ਇਹੀ ਹੋਏਗੀ ਕਿ ਜੋ ਸਿੱਖਾਂ ਨੂੰ ਪੇਸ਼ ਆਉਂਦੀਆਂ ਦਰਪੇਸ਼ ਮੁਸ਼ਕਲਾਂ ਤੇ ਪੰਥਕ ਪੰਥਕ ਮਸਲਿਆਂ ਦੇ ਹੱਲ ਲਈ ਜੋ ਵੀ ਸੰਭਵ ਉਹਨਾਂ ਵੱਲੋਂ ਕੋਸ਼ਿਸ਼ ਹੈ ਉਹ ਕੀਤੀ ਜਾਏਗੀ ਔਰ ਸਿੱਖ ਮਸਲਿਆਂ ਨੂੰ ਹਰ ਪਲੇਟਫਾਰਮ ਤੇ ਜਲਦ ਤੋਂ ਜਲਦ ਸੁਲਝਾਉਣ ਲਈ ਉਹਨਾਂ ਦਾ ਜੋ ਹੈ ਸਭ ਤੋਂ ਪਹਿਲਾ ਕੰਮ ਇਹੀ ਹੋਏਗਾ। ਰਾਜੀਵ ਸ਼ਰਮਾ, A B P ਸਾਂਝਾ, ਅੰਮ੍ਰਿਤਸਰ।